ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇਐਨਯੂ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਵੇਸਣ ਦੀ ਪੰਜੀਰੀ। ਤੁਹਾਨੂੰ ਪਤਾ ਹੀ ਹੈ ਸਿਆਲਾਂ ਸੀਜ਼ਨ ਸ਼ੁਰੂ ਹੋ ਰਿਹਾ ਆ ਤੇ ਵੱਖ-ਵੱਖ ਤਰੀਕੇ ਦੀਆਂ ਪੰਜੀਰੀਆਂ ਅੱਜ ਕੱਲ੍ਹ ਬਣਦੀਆਂ ਪਈਆਂ ਸਿਆਲਾਂ ਦੇ ਵਿੱਚ, ਤੇ ਆਪਾਂ ਅੱਜ ਬਣਾਵਾਂਗੇ ਵੇਸਣ ਦੀ ਪੰਜੀਰੀ। ਦੋ ਕਿਲੋ ਵੇਸਣ ਲਿਆ ਹੋਇਆ ਮੈਂ, ਉਹਦੇ ਹਿਸਾਬ ਨਾਲ ਉਹਨਾਂ ਨੇ ਸਮਾਨ ਦੇ ਦਿੱਤਾ ਹੈ। ਬਦਾਮ, ਕਾਜੂ, ਸੌਂਫ, ਸੌਗੀ, ਅਜਵੈਣ ਤੇ ਆ ਚਾਰੇ ਗੁੰਦਾ ਤੇ ਆ ਕਮਰ ਕੱਸ ਆ ਤੇ ਆਹ ਚਾਰੇ ਤਰ੍ਹਾਂ ਦੇ ਮਗਜ਼ ਉਹਨਾਂ ਨੇ ਪਾਏ ਹੋਏ ਆ, ਤੇ ਨਾਲ ਕਸਕਸ ਲਈ ਹੋਈ ਆ ਤੇ ਥੋੜ੍ਹੀ ਜਿਹੀ ਸੁੰਢ ਲਈ ਹੋਈ ਆ। ਇਹ ਸਾਰਾ ਸਮਾਨ ਆਪਾਂ ਵਿੱਚ ਪਾਵਾਂਗੇ। ਉਹਨਾਂ ਨੂੰ ਦੁਕਾਨ ਵਾਲਿਆਂ ਨੂੰ ਕਹਿ ਤਾ ਸੀ ਕਿ ਦੋ ਕਿਲੋ ਵੇਸਣ ਦਾ ਸਮਾਨ ਦੇ ਦਿਓ, ਤੇ ਉਸ ਹਿਸਾਬ ਨਾਲ ਉਹਨਾਂ ਨੇ ਆਪਾਂ ਨੂੰ ਸਮਾਨ ਦੇ ਦਿੱਤਾ। ਆਹ ਦੋ ਕਿਲੋ ਵੇਸਣ ਆ ਜਿਹੜਾ ਆਪਾਂ ਇਹਨੂੰ ਭੁੰਨਾਂਗੇ ਘਿਓ ਦੇ ਵਿੱਚ। ਆਹ ਥੋੜ੍ਹੀ ਜਿਹੀ ਪੀਸੀ ਹੋਈ ਮੈਂ ਖੰਡ ਲਈ ਹੋਈ ਆ। ਪਹਿਲਾਂ ਆਪਾਂ ਕੜਾਹੀ 'ਚ ਘਿਓ ਪਾਵਾਂਗੇ। ਆਹ ਇੱਕ ਕਿਲੋ ਘਿਓ ਲਿਆ, ਘਿਓ ਹੋਰ ਵੀ ਹੈਗਾ ਆ, ਦੋ ਕੁ ਕਿਲੋ ਘਿਓ ਲੱਗ ਜਾਣਾ ਲਗਭਗ ਆਪਣਾ।
ਦੋ ਕਿਲੋ ਵੇਸਣ।
ਆਪਾਂ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਤੇ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਇਹਨਾਂ ਨੂੰ ਆਪਾਂ ਤਲ ਕੇ ਤੇ ਮਿਕਸੀ 'ਚ ਆਪਾਂ ਗ੍ਰਾਈਂਡ ਕਰਾਂਗੇ। ਘਿਓ ਆਪਣਾ ਹੁਣ ਗਰਮ ਹੋ ਰਿਹਾ ਹੈ। ਪਹਿਲਾਂ ਆਪਾਂ ਬਦਾਮ ਵਿੱਚ ਤਲਾਂਗੇ।
ਪਹਿਲਾਂ ਵੇਸਣ ਭੁੰਨੀਏ ਘਿਓ।
ਆਪਾਂ ਹੁਣ ਬਦਾਮ ਵਿੱਚ ਪਾ ਤੇ ਘਿਓ ਦੇ।
ਜਦੋਂ ਚਟਕਣ ਲੱਗ ਪਈ ਫਿਰ ਆਪਾਂ ਲਾ ਲੈ ਕੱਢ ਲੈਣੇ।
ਹੁਣ ਆਪਾਂ ਕਾਜੂ ਭੁੰਨਾਂਗੇ ਵਿੱਚ ਇਹ ਆ, ਤੇ ਹੁਣ ਇਹਨਾਂ ਆਪਾਂ ਗ੍ਰਾਈਂਡ ਕਰਾਂਗੇ। ਹੁਣ ਆਪਾਂ ਬਦਾਮ ਵਿੱਚ ਗ੍ਰਾਈਂਡ ਕਰਾਂਗੇ। ਬਦਾਮ ਗ੍ਰਾਈਂਡ ਹੋ ਗਏ ਆ। ਇਹਨੂੰ ਆਪਾਂ ਇੱਕ ਬੋਲ ਦੇ ਵਿੱਚ, ਵੱਡੀ ਜਿਹੀ ਪਰਾਤ ਦੇ ਵਿੱਚ ਕੱਢ ਲਾਂਗੇ ਸਾਰਾ ਸਮਾਨ। ਤੇ ਨਾਲ ਹੀ ਹੁਣ ਫਿਰ ਆਪਾਂ ਕਾਜੂ ਵਿੱਚ ਪਾਵਾਂਗੇ ਇਹਦੇ ਵਿੱਚ। ਆਪਣੇ ਕਾਜੂ ਗ੍ਰਾਈਂਡ ਹੋ ਗਏ ਆ।
ਹੁੰਦੀ ਹੈ ਫਿਰ ਰੋਟੀ ਦੀ ਭੁੱਖ ਵੀ ਘੱਟ ਲੱਗਦੀ ਹੈ। ਹੂੰ ਹੁਣ ਮੈਂ ਆਹ ਕਮਰ ਕੱਸ ਜਿਹੜੀ ਹੈ ਨਾ, ਇਹਨੂੰ ਘਿਓ ਦੇ ਵਿੱਚ ਕਰਨ ਡਈ।
ਹੁਣ ਆਪਾਂ ਕਮਰ ਕਸ ਗ੍ਰਾਈਂਡ ਕਰਦੇ ਪਏ ਹਾਂ।
ਜੇ ਆਪਾਂ ਘਿਓ ਦੇ ਵਿੱਚ ਬਣਾਈਏ ਨਾ ਤੇ ਬਹੁਤ ਵਧੀਆ ਬਣਦੀ ਹੈ ਹਰ ਇੱਕ ਚੀਜ਼। ਇਹਨੂੰ ਵੀ ਇੱਕ ਵਾਰੀ ਐਂ ਫੁੱਲ ਕਰ ਲਾਂਗੇ, ਫਿਰ ਇਹ ਦੰਦਾਂ ਨੂੰ ਨਹੀਂ ਚਿਪਕਦੀ। ਜੇ ਕੱਚੀ ਰਹਿ ਜੇ ਨਾ, ਫਿਰ ਇਹ ਦੰਦਾਂ ਨੂੰ ਚਿਪਕਦੀ ਹੈ।
ਹੁਣ ਆਪਾਂ ਇਹਨੂੰ ਵੀ ਗ੍ਰਾਈਂਡ ਕਰਾਂਗੇ। ਜਿੰਨਾ ਵੀ ਸਮਾਨ ਆਪਾਂ ਸਾਰਾ ਤਲ ਕੇ ਤੇ ਗ੍ਰਾਈਂਡ ਕਰੀ ਜਾਣਾ ਤੇ ਇੱਕ ਪਰਾਤ ਦੇ ਵਿੱਚ ਸਾਰਾ ਸਮਾਨ ਇਕੱਠਾ ਕਰ ਲੈਣਾ ਆ। ਬਾਅਦ ਵਿੱਚ ਆਪਾਂ ਵੇਸਣ ਭੁੰਨਾਂਗੇ। ਮਗਜ ਵੀ ਤਲ ਲਿਆ ਤੇ ਇਹਨੂੰ ਵੀ ਹੁਣ ਆਪਾਂ ਵਿੱਚ ਹੀ ਗ੍ਰਾਈਂਡ ਕਰਾਂਗੇ। ਹੁਣ ਆਪਾਂ ਮਗਜ ਗ੍ਰਾਈਂਡ ਕਰਾਂਗੇ। ਹੁਣ ਆਪਾਂ ਸੁੰਢ ਭੁੰਨਾਂਗੇ ਘਿਓ ਦੇ ਵਿੱਚ ਥੋੜ੍ਹੀ ਜਿਹੀ,
ਕੱਚਾਪਨ।
ਇਹਦਾ ਜਿਹੜਾ ਕੱਚਾਪਨ ਉਹ ਨਾ ਰਹਿ ਜੇ। ਇਹ ਪਹਿਲਾਂ ਹੀ ਪਿਸੀ ਪਸਾਈ ਹੈ, ਇਹਨੂੰ ਬਸ ਆਪਾਂ ਥੋੜ੍ਹਾ ਜਿਹਾ ਕੱਚਾਪਨ ਇਹਦਾ ਦੂਰ ਕਰਨਾ ਸੁੰਢ ਦਾ, ਇਹਨੂੰ ਆਪਾਂ ਇੱਦਾਂ ਹੀ ਰਹਿਣ ਦੇਣਾ ਹੈ। ਸੁੰਢ ਜਵੈਣ ਆਪਾਂ ਵਿੱਚੇ ਪਾ ਦਾਂਗੇ। ਆ ਗਈ ਜਵੈਣ, ਪਹਿਲਾਂ ਸੁੰਢ ਭੁੰਨੀ ਸੀ, ਹੁਣ ਆਪਾਂ ਜਵੈਣ। ਸੁੰਢ ਜਵੈਣ ਸੌਂਫ ਨਾਲ ਆਪਾਂ ਨੂੰ ਚੀਜ਼ ਛੇਤੀ ਪਚ ਜਾਂਦੀ ਆ। ਨਾਲ ਹੀ ਆਪਾਂ ਥੋੜ੍ਹਾ ਥੋੜ੍ਹਾ ਘਿਓ ਪਾਈ ਜਾਵਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਆਪਾਂ ਸੁੰਢ, ਅਜਵੈਣ ਤੇ ਸੌਂਫ ਵਿੱਚ ਕੱਢ ਲਈ ਆ, ਉਹਨੂੰ ਵੀ ਆਪਾਂ ਸਾਰੇ ਇੱਕ ਪਰਾਤ ਦੇ ਵਿੱਚ ਸਾਰਾ ਸਮਾਨ ਰੱਖੀ ਜਾਂਦੇ ਪਏ ਆ, ਤਲ ਕੇ ਕੱਢ ਕੱਟ ਕੁੱਟ ਕੇ ਸਾਰਾ ਸਮਾਨ।
ਛੁਹਾਰੇ ਨਹੀਂ ਪਾਏ।
ਹੁਣ ਆਪਾਂ ਸੌਗੀ ਭੁੰਨਾਂਗੇ ਵਿੱਚ। ਇਹ ਆਪਾਂ ਗ੍ਰਾਈਂਡ ਨਹੀਂ ਕਰਨੀ, ਇਹ ਆਪਾਂ ਇੱਦਾਂ ਹੀ ਵਿੱਚ ਰਹਿਣ ਦਾਂਗੇ। ਦੇਖੋ ਕਿੰਨੇ ਛੋਟੇ ਛੋਟੇ ਹੁੰਦੇ ਆ, ਫੁੱਲ ਕੇ ਕਿੰਨੇ ਵੱਡੇ ਵੱਡੇ ਹੋ ਜਾਣੇ ਨੇ। ਇਸ ਤੋਂ ਬਾਅਦ ਆਪਾਂ ਮਖਾਣੇ ਭੁੰਨਾਂਗੇ। ਮਖਾਣੇ ਦਾ ਮੈਂ ਪੈਕਟ ਲਿਆ ਹੋਇਆ, ਮੋਲ 'ਚ ਲੈ ਕੇ ਆਈ ਸੀ। ਮਖਾਣੇ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੇ ਆ।
ਆਹ ਦੇਖੋ, ਸੋਗੀ ਫੁੱਲ ਕੇ ਕਿੱਡੀ ਕਿੱਡੀ ਹੋ ਗਈ ਹੈ। ਇਹ ਵੀ ਆਪਾਂ ਵਿੱਚ ਪਰਾਤ 'ਚ ਪਾ ਦਾਂਗੇ ਸਾਰੇ। ਹੁਣ ਆਪਾਂ ਫੁੱਲ ਮਖਾਣੇ ਭੁੰਨਾਂਗੇ ਵਿੱਚ। ਚਲੋ ਭਾਈ, ਮੰਮੀ ਨੇ ਸਾਰੇ ਪਾਤੇ ਵਿੱਚ। ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਅੱਜ ਬੱਚੇ ਸਕੂਲ ਗਏ ਸੀ, ਮੈਂ ਚਲੋ ਪਿੱਛੋਂ ਆਪਾਂ ਪੰਜੀਰੀ ਬਣਾਉਣੇ ਆ।
ਸੇਕ
ਥੋੜੇ ਥੋੜੇ ਆਪਾਂ ਭੁੰਨੀ ਜਾਂਦੇ ਤੇ ਥੋੜੇ ਥੋੜੇ ਆਪਾਂ ਗ੍ਰਾਈਂਡ ਕਰੀ ਜਾਂਦੇ ਨਾਲ ਹੀ ਮਖਾਣੇ। ਹੋਰ ਪਾ
ਚੱਲ ਸਾਰੇ
ਆਪਣੇ ਫੁੱਲ ਮਖਾਣੇ ਗ੍ਰਾਈਂਡ ਹੋ ਗਏ ਆ, ਹੁਣ ਬਾਕੀ ਦੇ ਜਿਹੜੇ ਰਹਿ ਗਏ ਉਹ ਕਰਦੇ ਆ। ਆਪਣਾ ਉਹ ਕਿਲੋ ਘਿਓ ਖਤਮ ਹੋ ਗਿਆ। ਹੁਣ ਆਪਾਂ ਸਿੱਟੀ ਦਾ ਘਿਓ ਯੂਸ ਕਰਨ ਲੱਗੇ ਆ। ਦੋ ਇਹ ਦੋ ਲੀਟਰ ਵਾਲਾ ਆ। ਹੁਣ ਇਹਨੂੰ ਆਪਾਂ ਖੋਲਾਂਗੇ ਪੈਕਿੰਗ ਨੂੰ। ਆਹ ਦੇਖੋ ਘਿਓ, ਵਾਓ, ਕਲਰ ਕਿੱਡਾ ਸੋਹਣਾ ਘਿਓ ਦਾ। ਹੁਣ ਆਪਾਂ ਵੇਸਣ ਭੁੰਨਣ ਲੱਗੇ ਆ। ਥੋੜਾ ਥੋੜਾ ਕਰਕੇ ਆਪਾਂ ਵੇਸਣ ਭੁੰਨਾਂਗੇ ਮੱਠੇ ਸੇਕ ਤੇ।
ਮੱਠੇ ਸੇਕ ਤੇ। ਛੇ ਪੰਜੀਰੀ ਡੱਬਾ ਜਿਹਾ ਧੋ ਕੇ ਨਾ ਧੋਣਾ।
ਘਿਓ ਪਾ ਕੇ ਹੌਲੀ ਹੌਲੀ ਇਹਨਾਂ ਨੂੰ ਆਪਾਂ ਭੁੰਨਾਂਗੇ ਵੇਸਣ ਨੂੰ, ਜੋ ਕਿ ਥੱਲੇ ਨਾ ਲੱਗ ਜੇ। ਹੁਣ ਇਹਦੀ ਸਮੈਲ ਵੀ ਆਉਣ ਲੱਗ ਪਈ ਹੈ ਵੇਸਣ ਦੀ ਭੁੰਨਣ ਦੀ। ਤੇ ਜੇ ਜਿਸ ਤਰ੍ਹਾਂ ਵੀ ਭੁੰਨਣਾ ਤੁਸੀਂ, ਕਿਉਂਕਿ ਵੇਸਣ ਆਪਣਾ ਥੱਲੇ ਨਾ ਲੱਗ ਜੇ। ਤੇ ਇਹਦਾ ਜੇ ਆਪਾਂ ਤੇਜ਼ ਤੇ ਭੁੰਨਿਆ ਤੇ ਇਹਦਾ ਜਿਹੜਾ ਕੱਚਾ ਪਨ ਆ ਉਹ ਫਿਰ ਆਪਣਾ ਸਵਾਦ ਚ ਆਏਗਾ। ਹੁਣ ਆਪਾਂ ਕਸਕਸ ਨੂੰ ਭੁੰਨਾਂਗੇ ਵੇਸਣ ਦੇ ਵਿੱਚ ਹੀ।
ਆਪਾਂ ਇੱਕ ਗਲਾਸ ਪਾਣੀ ਦਾ ਪਾਇਆ, ਪਾਣੀ ਨੂੰ ਗਰਮ ਹੋਣ ਦਿੰਦੇ ਆ।
ਜਦੋਂ ਉਬਾਲ ਆ ਜਾਊਗਾ ਖੰਡ ਪਾ
ਜਦੋਂ ਉਬਾਲਾ ਆ ਗਿਆ, ਫਿਰ ਆਪਾਂ ਉਹ ਜਿਹੜੀ ਖੰਡ ਪੀਸੀ ਹੋਈ ਆ, ਉਹ ਵਿੱਚ ਪਾ ਦਾਂਗੇ।
ਖੰਡ
ਤੇ ਆ ਆਪਣਾ ਸਮਾਨ ਹੈ
ਚਾਸ਼ਨੀ ਬਣ ਜੂਗੀ।
ਸਾਰਾ। ਹੁਣ ਆਪਾਂ ਚਾਸ਼ਨੀ ਬਣਾਉਣ ਲੱਗੇ ਆ। ਜਿਹੜਾ ਸਮਾਨ ਪਾਇਆ, ਹੌਲੀ ਹੌਲੀ ਆਪਾਂ ਮਿਕਸ ਕਰਦੇ ਪਏ ਆ ਕਿ ਜਦੋਂ ਚਾਸ਼ਨੀ ਪਾਉਣੀ ਤੇ ਇੱਕੋ ਵਾਰੀ ਸਾਰਾ ਮਿਕਸ ਹੋ ਜੇ। ਤੇ ਆਪਾਂ ਚਾਸ਼ਨੀ ਬਣਾਉਣੇ ਪਏ ਆ। ਮੰਮੀ ਮਿਕਸ ਕਰਦੀ ਪਈ ਆ ਸਾਰੇ ਵੇਸਣ ਨੂੰ ਪੰਜੀਰੀ ਦੇ ਵਿੱਚ, ਜਿਹੜਾ ਵੀ ਆਪਾਂ ਸਮਾਨ ਪੀਸਿਆ ਹੋਇਆ ਸੀ। ਨਾਲ ਹੀ ਮੈਂ ਖੰਡ ਚਾਸ਼ਨੀ ਨੂੰ ਮੈਲਟ ਕਰਦੀ ਪਈ ਆ ਹੌਲੀ ਹੌਲੀ, ਕਿ ਪਾਣੀ ਜਿਹਾ ਬਣ ਜੇ। ਹੁਣ ਚਾਸ਼ਨੀ ਨੂੰ ਆਪਾਂ ਵਿੱਚ ਪਾਵਾਂਗੇ।
ਬੰਦ ਕਰ ਦੇ ਭਾਵੇਂ।
ਹੁਣ ਆਪਾਂ ਪਿੰਨੀਆਂ ਬਣਾ ਰਹੇ ਆ ਛੋਟੀਆਂ ਛੋਟੀਆਂ।